ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਮੰਨ ਕੇ ਚੱਲੋ ਵੀ ਫਰੀਦਕੋਟ, ਤਲਵੰਡੀ ਭਾਈ, ਮੁੱਦਕੀ ਸ਼ਹਿਰ ਦੇ ਵੀ ਆਂਢ ਗੁਆਂਢ ਦੇ ਵੱਡੇ ਨਗਰ ਆ।
ਨਹੀਂ ਪੁੱਤ, ਕੁਛ
ਤੁਹਾਨੂੰ ਰਾਜੂ ਨੂੰ ਮਿਲਾਉਣ ਲੱਗੇ ਆ ਦੋ ਮੱਝਾਂ ਝੋਟੀਆਂ ਨਾਲ। ਇੱਕ ਸੱਜਣੋ ਕੁਝ ਟਾਈਮ ਦੀ ਮੰਨ ਕੇ ਚੱਲੋ ਵੀ ਸੂਈ ਆ, ਤੇ ਇੱਕ ਬਿਲਕੁਲ ਹੀ ਤਾਜ਼ੀ ਸੂਈ। ਜਿਹੜਾ ਵੀ ਹਿਸਾਬ ਕਿਤਾਬ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਕਨਫਰਮ ਕਰਦੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਚੰਗਾ ਦੁੱਧ ਇਸ ਮਹਿਣੇ ਵੀ ਸੱਜਣੋ ਮੰਨ ਲਓ ਵੀ ਤਾਜ਼ੀ ਨੇ ਭਰਿਆ ਹੋਇਆ। ਆਜੋ ਡਿਟੇਲ ਲੈਨੇ ਆ, ਸੱਜਰ ਤੋਂ ਕਰ ਲੈਨੇ ਆ ਸ਼ੁਰੂ, ਜੁੜਿਓ ਐਂਡ ਤੱਕ। ਰਾਜੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਚੜ੍ਹਦੀ ਕਲਾ?
ਬੜੇ ਵਧੀਆ ਜੀ। ਮੈਂ ਨਾ ਕਿਰਪਾ ਗੁਰੂ ਬਾਬੇ ਸ਼ਹੀਦਾਂ ਦੀ।
ਸ਼ੁਕਰ ਆ ਬਾਬੇ ਸ਼ਹੀਦ ਕਿਰਪਾ ਹੀ ਰੱਖਣ। ਤੇ ਐਡਰੈਸ ਦੱਸ ਦਈਏ,
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਨੰਬਰ ਹੈ ਚੁਰਾਨਵੇਂ ਇੱਕ ਪਝੱਤਰ ਸੈਂਤੀ ਚਾਰ ਸੌ ਉਨਾਸੀ ਹੈ ਜੀ।
ਚੁਰਾਨਵੇਂ ਇੱਕ ਪਝੱਤਰ ਤੇ ਸੈਂਤੀ ਚਾਰ ਉਨਾਸੀ ਹੈ ਨਾ, ਇਹਦੇ ਤੇ ਕਰ ਲੈ ਸੰਪਰਕ।
ਹਾਂਜੀ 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 ਹਾਂਜੀ
ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ, ਵੱਡੀ ਨਿਸ਼ਾਨੀ ਹੈ ਨਾ, ਵੀ ਜਿੱਥੋਂ ਮਰਜ਼ੀ ਅਗਲਾ ਪੁੱਛ ਲੇ ਸਟੇਡੀਅਮ ਕੋਲੇ ਜਾਣਾ, ਤੇ ਫੇਰ ਪੁੱਛ ਲੈ ਰਾਜੂ ਮਸ਼ੀਨਾਂ ਵਾਲਾ, ਹਨਾ, ਸਾਰੇ ਜਾਣਦੇ ਆ।
ਹਾਂਜੀ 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 ਹਾਂ ਹਾਂ, ਜਿਹਨੂੰ ਮਰਜ਼ੀ। ਹਾਂਜੀ ਹਾਂ।
ਤੇ ਜੇ ਗੱਲ ਕਰੀਏ ਆ ਸੱਜਰ ਮਹਿੰ ਦੀ, ਤੇ ਕਿਹੜਾ ਸੂਆ ਸੂਈ ਤੇ ਕਿੰਨੇ ਟਾਈਮ ਦੀ ਸੂਈ ਆ?
ਹੂੰ ਮਾਲਕਾਂ ਨੇ ਤੀਜਾ ਸੂਆ ਦੱਸਿਆ ਬਈ ਸੂਈ ਹੈ।
ਜਿਨ੍ਹਾਂ ਤੋਂ ਆਪਾਂ ਖਰੀਦੀ ਉਹ ਕਹਿੰਦੇ ਵੀ ਤੀਜਾ ਸੂਆ ਸੂਈ ਆ।
ਹਾਂਜੀ ਹਾਂ,
ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਚਾਰਾਂ ਪੰਜਾਂ ਦਿਨਾਂ ਦੀ ਸੂਈ ਆ, ਪੈਰ ਕੱਚੇ ਜੀ।
ਹਫ਼ਤਿਓਂ ਅੰਦਰ ਹੀ ਸੂਈ ਆ, ਗਿੱਲੀ ਜਮਾ।
ਹਾਂ, ਜਮਾਂ।
ਠੀਕ ਆ। ਤੇ ਕੀ ਕਹਿੰਦੇ ਦੂਜੇ ਸੂਏ?
ਆਪਾਂ ਯਾਰ ਵੀਰੇ ਆਪਦੀ ਸਮਝ ਨਾਲ ਲਈ, ਆਪਾਂ ਬਾਹਲਾ ਨਹੀਂ ਪੁੱਛਿਆ ਹਨਾ।
ਠੀਕ ਆ,
ਦੁੱਧ ਤਾਂ ਯਾਰ ਜਿਹੜੇ ਵੀ ਲੈਣੀ ਉਹਨੇ ਆਪਣੇ ਤੇ ਰਹਿਣਾ ਨਹੀਂ, ਆਦੀ ਤਸੱਲੀ ਤਾਂ ਕਰੂ ਕਰ।
ਆਪਦੀ ਤਸੱਲੀ ਕਰਨੀ ਆ। ਹੁਣ ਇਹਦੇ ਕੋਲੋਂ ਕਿੰਨਾ ਚਵਾਈਏ?
ਦਸ ਤੋਂ ਗਿਆਰਾਂ ਲੀਟਰ ਦੁੱਧ ਕਹਿ ਲਓ, ਬੋਲਾ ਕਹਿ ਲਓ।
ਠੀਕ ਆ, ਕੱਚਾ ਦੁੱਧ ਮੰਨ ਲੇ, ਬੋਲਾ ਮੰਨ ਲੇ, ਦਸ ਤੋਂ ਗਿਆਰਾਂ ਲੀਟਰ ਹੈਗਾ।
ਹਾਂਜੀ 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 ਪੂਰੀ ਪੂਰੀ ਨਾ ਥਾਣੀ ਬੜਾ ਚੰਗਾ ਕੱਢਦੀ ਹੈ।
ਬਾਕੀ ਬਰੀਕ ਚਮੜੀ ਦੀ ਆ ਗਈ। ਚੋਣ ਤਾਂ ਬਹੁਤ ਚੰਗਾ ਲੱਗਾ ਹਨਾ। ਹਾਂ, ਗਾੜੀ ਵੀ ਚੰਗੀ ਹੋਊ ਮੈਂ ਦੀ।
ਗਾੜੀ ਵੀ ਸੋਹਣੀ ਹੈ। ਹਾਂਜੀ, ਵਿਰਲ ਬਹੁਤ
ਹਾਂ, ਵੇਖੋ ਸੱਜਣੋ, ਆਪਸੀ ਥਣਾਂ ਦੀ ਗੈਪ ਦੂਰੀ ਬਹੁਤ ਸੋਹਣੀ ਲੱਗੀ ਹੋਈ ਆ, ਜਿਵੇਂ ਕਹਿੰਦੇ ਨਾ ਗੱਠ ਗੱਠ ਤੇ ਲੱਗੇ, ਤੇ ਉਹ ਗੱਲ ਬਟਨ ਵਾਲੀ ਆ।
ਉਹ ਵੀ ਬਟਨ ਵਾਲੀ ਆ। ਹਾਂਜੀ,
ਤੇ ਕੱਢ ਖਾਂ ਬਾਹਰ ਇਹਨੂੰ, ਕਰਾਈਏ ਇਹਦੀ ਤੋਰ ਚੈੱਕ ਕਰਮਾਂ ਵਾਲੀ ਦੀ। ਸੱਜਣੋ, ਹੁਣ ਤੁਹਾਨੂੰ ਤੋਰ ਚੈੱਕ ਕਰਾਉਣੀ ਇਹਦੀ।
ਆ ਜਾ ਪੁੱਤ, ਆ ਜਾ। ਨਹੀਂ ਕੁਛ ਨਾ।
ਤੀਸਰਾ ਸੂਆ ਇਹਦੇ ਮਾਲਕਾਂ ਨੇ ਦੱਸਿਆ ਵੀਰ ਨੂੰ ਵੀ ਸੂਈ ਆ, ਹਫਤੇ ਦੇ ਅੰਦਰ ਦੀ ਸੂਈ, ਥੱਲੇ ਦਸ ਤੋਂ ਗਿਆਰਾਂ ਜਿਹੜਾ ਮੰਨ ਲਓ ਕੱਚਾ ਦੁੱਧ ਬੋਲਾ ਮੰਨ ਲਿਓ, ਥੋੜਾ ਬੱਚੇ ਦਾ ਕਰਦੀ ਆ। ਤੇ ਇੱਥੋਂ ਤੁਸੀਂ ਅੰਦਾਜ਼ਾ ਜਿਹੜਾ ਲਾ ਸਕਦੇ ਹੋ। ਲੈ ਆਈ ਆ ਖਿੱਚ ਕੇ। ਚਲੋ ਗਾਂਹ ਤੁਹਾਨੂੰ ਤੋਰ ਚੈੱਕ ਕਰਾਉਂਦੇ।
ਤੋਰ ਥਰ ਉੱਪਰ
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਇਹ ਆ ਜਿਵੇਂ ਬਾਈ ਜੀ ਵਿਖਾਉਂਦੀ ਸਾਈਡ ਹੀ ਆ
ਮਾੜੀ ਜੀ ਹੈਗੀ ਆ ਯਾਰ ਵੀਰੇ, ਐਵੇਂ
ਵੀ ਭਾਲਾ ਕਿ ਉਹੀ ਆ?
ਹਜੇ ਤਾਂ ਪਤਾ ਨਹੀਂ, ਜੱਜਮੈਂਟ ਨਹੀਂ ਹੁੰਦੀ ਉਵੇਂ।
ਓਕੇ, ਠੀਕ ਆ।
ਮਾੜੀ ਜੀ ਭਲ ਵੀ ਹੈਗੀ ਆ।
ਬਾਕੀ ਦੁੱਧ ਓਕੇ ਆ।
ਦੁੱਧ ਬਰਾਬਰ ਆ।
ਬਾਕੀ ਲੇਵਾ ਭਾਂਡਾ ਬਹੁਤ ਸੋਹਣਾ ਲੱਗਾ ਹਨਾ,
ਬਹੁਤ ਤਗੜਾ ਲੇਵਾ ਕੱਢੂਗੀ, ਨੁੱਚੜ ਜਾਂਦੀ ਨਿੰਬੂ ਵਾਂਗੂ ਜਮਾਂ ਹੀ ਚੋ ਕੇ।
ਚੋ ਕੇ ਨੁੱਚੜ ਜਾਂਦੀ ਤੇ ਦੁੱਧ ਚੰਗਾ ਭਰ ਜੂਗੀ ਝੋਟੀ।
ਬਾਜੂ ਬਾਜੂ ਵੀਰੇ ਲੈ।
ਹਾਂ, ਜਮਾਂ ਚਮੜੀ ਬਰੀਕ ਦੀ ਆ, ਚੰਗੀ ਝੋਟੀ ਆ ਸੱਜਣੋ, ਆ ਕੇ ਵੇਖਿਓ ਪਸੰਦ ਆਊਗੀ।
ਹਾਂਜੀ। ਹੂੰ
ਤੇ ਰੇਟ ਸ਼ਾਹ ਜੀ ਇਹਦਾ
ਰੇਟ ਸੰਧੂ ਸਾਹਿਬ ਮੈਂ ਨਾ ਇੱਕ ਦਸ ਦੀ ਕਰ ਦਈਏ ਜੀ।
ਇੱਕ ਲੱਖ ਤੇ ਦਸ ਹਜ਼ਾਰ ਦੀ ਕਰ ਦਈਏ ਮਾਨਤਾਨ?
ਹਾਂਜੀ ਹਾਂਜੀ ਕਰ ਦਿਆਂਗੇ, ਖੁੱਲਾ ਕਰ ਦਿਆਂਗੇ ਆਏ ਭੈਣ ਭਰਾ ਦਾ।
ਠੀਕ ਆ, ਇੱਕ ਲੱਖ ਤੇ ਸੱਜਣੋ ਦਸ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਆਏ ਭੈਣ ਭਰਾ ਦਾ ਮਾਨਤਾਨ। ਝੋਟੀ ਚੰਗੀ ਆ, ਆ ਕੇ ਵੇਖਿਓ ਪਸੰਦ ਆਊਗੀ ਤੁਹਾਡੇ। ਲੇਵੇ ਭਾਂਡੇ ਵੱਲੋਂ ਵੀ, ਸਰੀਰਕ ਢਾਂਚੇ ਵੱਲੋਂ ਵੀ ਤੇ ਬਿਲਕੁਲ ਤਾਜ਼ੀ ਵੱਲੋਂ ਵੀ।
ਸਿੰਗਲ ਹੱਡੀ।
ਹਾਂ, ਸਿੰਗਲ ਹੱਡੀ ਦੀ।
ਹਾਂਜੀ,
ਤੇ ਚੋਣ ਗੱਲਾਂ ਬਾਤਾਂ ਹੋਈਆਂ ਸੌ ਦੀ ਸੌ ਆ, ਬੇਫਿਕਰ ਹੋ ਜਿਓ।
ਸੌ ਦੀ ਸੌ ਆ। ਹਾਂਜੀ ਹਾਂਜੀ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀਰੇ ਢਾਈਆਂ ਤਿੰਨਾਂ ਮਹੀਨਿਆਂ ਦੀ ਸੂਈ ਆ।
ਓਕੇ,
ਸੱਜਰ ਨੇ ਆਪਣੇ ਕੋਲੇ ਸੂਈ ਸੀ ਇਹ ਤੇ ਆਪਣੇ ਕੋਲੇ ਬੱਚਾ ਮਰ ਗਿਆ ਇਹਦਾ।
ਠੀਕ ਆ,
ਦੁੱਧ ਇਹ ਸੋਲਾਂ ਲੀਟਰ ਦੇ ਗਈ ਹੁਣ ਵੀ।
ਓਕੇ, ਆਪਣੀ ਸੇਵਾ ਤੇ।
ਹਾਂਜੀ, ਹੁਣ ਵੀ ਇਹਦੇ ਥੱਲੇ ਦਸ ਤੋਂ ਗਿਆਰਾਂ ਲੀਟਰ ਦੁੱਧ ਹੈਗਾ।
ਠੀਕ ਆ, ਦਸ ਲੀਟਰ ਗਿਆਰਾਂ ਦੁੱਧ ਹੁਣ ਵੀ ਤਿਆਰ ਆ।
ਹਾਂਜੀ, ਠੀਕ ਆ।
ਤੇ ਟੀਕਾ ਵੀ ਲਵਾਤਾ ਇਹਦੇ,
ਮੋਹਰਾ ਦਾ ਭਰਾ ਦਾ ਅੱਜ ਚੌਥਾ ਦਿਨ।
ਚਾਰ ਦਿਨ ਹੋਏ ਆ।
ਹਾਂਜੀ,
ਓਕੇ, ਤੇ ਮਿਲਦੀ?
ਮਿਲਦੀ ਆ ਵੀ ਜਿੰਨੇ ਵੀ ਮਤਲਬ ਪੱਠੇ ਪਾਉਣੇ ਪਾ ਕੇ ਦਾਣਾ ਦੂਣਾ ਰੱਜ ਕੇ ਜਦੋਂ ਖੜ ਗਈ ਬਸ ਥਾਪੀ ਮਾਰ ਧਾਰ ਲਊਗੀ ਮੜੀ ਜੀ ਬਸ।
ਹਾਂ, ਉਹ ਤੋਂ ਬਾਅਦ ਥਾਪੀ ਮਾਰ ਕੇ ਬਹਿ ਜਾਓ। ਤੇ ਚੋਣ ਤਾਂ ਫਿਰ ਗੱਲਾਂ ਹੀ ਗਾਂ।
ਮੈਂ ਨਾ ਤੁਸੀਂ ਚੋ ਕੇ ਗਏ ਦੋ ਦਿਨ ਮੇਰੇ ਕੋਲੇ।
ਹਾਂ ਸੱਜਣਾ, ਚੋਣ ਨਹੀਂ ਵੇਖਿਆ ਹੋਣਾ ਤੁਸੀਂ ਇਹੋ ਜਿਹਾ ਮਹਿੰ ਦਾ ਜਿਹੜਾ ਇਹਨੂੰ ਲੱਗਾ ਕਰਮ ਵਾਲੀ ਨੂੰ।
ਹਾਂ, ਨਾੜਾ ਦਾ ਵੇਖੋ ਕਿਵੇਂ
ਨਾੜਾ ਨਾਲ ਲੇਵਾ ਭਰਿਆ ਇਹਨੇ, ਦੁੱਧ ਕੱਢਿਆ ਕਰਮ ਵਾਲੀ ਨੇ। ਜਦੋਂ ਵੀਰ ਉਧਰ ਮਸ਼ੀਨ ਲੈ ਕੇ ਗੁਜਰਾਤ ਨੂੰ ਚਲਾ ਗਿਆ ਸੀ ਤਾਂ ਦੋ ਕੁ ਦਿਨ ਮੈਂ ਵੀ ਇਹਦੀ ਚਵਾਈ ਕੀਤੀ, ਓਕੇ ਰਿਪੋਰਟ ਆ। ਬਹੁਤ ਚੰਗਾ ਚੋਣ ਲੱਗਾ ਹੋਇਆ ਸੀਗਾ ਵੀ ਮੰਨ ਲਓ ਬਾਲਟੀ ਰੱਖ ਲਓ ਤੇ ਚੱਕ ਲਓ ਵਾਲੀ ਗੱਲ।
ਕੁੜੀਆਂ ਦੋਵਾਂ ਪਾਸੇ ਬਹਿ ਕੇ ਚੋ ਲੈਂਦੀਆਂ ਜਦੋਂ ਰਹਿਣ।
ਠੀਕ ਆ, ਇਹ ਐਡੀ ਠੰਡੀ ਆ।
ਹਾਂ ਹਾਂ, ਬਾਕੀ ਇਹਨੇ ਮਿਲਣਾ ਊਂ ਪੱਠੇ ਖਾ ਕੇ ਆ।
ਠੀਕ ਆ, ਵੀ ਜਦੋਂ ਰੱਜ ਪਈ।
ਹਾਂ,
ਵੇਖੋ ਲੇਵੇ ਤੇ ਨਾੜਾਂ ਸੱਜਣੋ, ਤੁਹਾਨੂੰ ਮੈਂ ਚੈੱਕ ਕਰਾਉਣਾ ਥੋੜੀ ਜਿਹੀ। ਮੇਰੇ ਤੋਂ ਅੱਜ ਪਤਾ ਨਹੀਂ ਕਾਹਤੋਂ ਡਰ ਗਈ ਆ ਵੀ ਇਹਨੇ ਕਿਹਾ ਪਤਾ ਨਹੀਂ ਕੈਮਰਾ ਜਿਹਾ ਲੈ ਕੇ ਕੀ ਕਰਨ ਲੱਗੇ ਆ। ਆਹ ਵੇਖੋ ਲੇਵਾ ਨਾ ਨਾੜਾਂ ਨਾਲ ਭਰਿਆ ਪਿਆ, ਵਜਨ ਬਹੁਤ ਆ।
ਵਜਨ ਹੀ ਬਹੁਤ ਹੈ ਮੈਂ ਤਾਂ।
ਇਹਦੀ ਤੋਰ ਤਾਂ ਕਰਾ ਦਈਏ ਚੈੱਕ ਥੋੜੀ ਜੀ।
ਕੋਈ
ਵੇਖਿਓ ਸੱਜਣੋ,
ਆ ਜਾ ਪੁੱਤ, ਆ ਜਾ। ਹਾਂ,
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਬਸ ਪੁੱਤ ਬਸ।
ਤੇਰਾ
ਸੱਜਣੋ ਮੇਰੇ ਤੋਂ ਨਾ ਥੋੜੀ ਜਿਹੀ ਡਰੀ ਅੱਜ, ਪਤਾ ਨਹੀਂ ਕੀ ਹੋਇਆ ਇਹਨੂੰ।
ਨਹੀਂ ਨਹੀਂ ਕੋਈ।
ਬਾਕੀ ਤੇ ਆਹ ਕਰੋ ਤੋਰ ਚੈੱਕ, ਵੇਖੋ ਸਰੀਰਕ ਢਾਂਚਾ, ਵਜਨ ਮਹਿੰ ਦਾ, ਕੱਦ ਕਾਠ ਬਹੁਤ ਚੰਗਾ ਦੁੱਧ ਭਰਿਆ ਕਰਮ ਵਾਲੀ ਸੱਜਰ ਮਹਿੰ ਨੇ, ਆਪਦੇ ਵਿਤੋਂ ਵੱਧ ਦੁੱਧ ਭਰਿਆ ਇਹਨੇ, ਇਹ ਯਕੀਨ ਮੰਨਿਓ।
ਹੁਣ ਵੀ ਆਪਾਂ ਵੀਰੇ ਆਏ ਹੁਣ ਵੀ ਆਪਾਂ ਤੇਰਾਂ ਲੀਟਰ ਕਰ ਦਿਆਂਗੇ, ਬਸ ਦੋ ਕੁ ਦਿਨ ਜੇ ਖੜੀ ਰਹਿ ਗਈ।
ਵੇਖ ਤੇ ਸੱਜਰ ਮੈਂ ਜਿੰਨਾ ਅੱਜ ਵੀ ਦੁੱਧ ਆ, ਸੱਜਰਾ ਇੰਨਾ ਕੀ ਦਿੰਦੀਆਂ ਵੀਰੇ, ਅਗਲਾ ਕਹਿ ਦਿੰਦਾ ਇਹਦੇ ਥੱਲੇ ਪੰਦਰਾਂ ਵਾ ਸੋਲਾਂ ਵਾ, ਜਦੋਂ ਚਵਾਈਏ ਪਤਾ ਫੇਰ ਲੱਗਦਾ।
ਤੇ ਵੀਰੇ ਆਪਣੇ ਕੋਲੇ ਦੂਜਾ ਨੰਬਰ ਆਪਣੇ ਕੋਲੇ ਡੇਅਰੀ ਦੀ ਪਰਚੀ ਪਈ ਆ ਨੌ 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 ਅੱਠ ਸਾਢੇ ਨੌ,
ਵੀ ਫੈਂਟ ਵੀ ਬਹੁਤ, ਇਹ ਨਹੀਂ ਵੀ ਦੁੱਧ ਜ਼ਿਆਦਾ ਫੈਂਟ ਘਟ ਗਈ।
ਹਾਂ ਅੱਸੀ ਰੁਪਈਏ ਦੇ ਨੇੜੇ ਤੇੜੇ ਦੁੱਧ ਆਈ ਜਾਂਦਾ।
ਓਕੇ, ਮੈਂ ਘਰੇ ਰੱਖਣ ਵਾਲੀ ਆ।
ਹਾਂ ਪੂਰੀ ਪੂਰੀ
ਰੇਟ ਇਹਦਾ
ਰੇਟ ਆ ਸੰਧੂ ਸਾਹਿਬ ਬਿਆਸੀ ਹਜ਼ਾਰ ਰੁਪਏ,
ਅੱਸੀ ਤੇ ਦੋ ਬਿਆਸੀ ਹਜ਼ਾਰ। ਤੇ ਆਏ ਭੈਣ ਭਰਾ ਦਾ ਮਾਨਤਾਨ ਵੀ।
ਅੱਸੀ ਦੀ ਕਰ ਦਿਆਂਗੇ ਜੀ।
ਸੱਜਣੋ, ਵੀਰ ਕਹਿੰਦਾ ਵੀ ਅੱਸੀ ਦੀ ਦੇ ਦਿਆਂਗੇ, ਬਾਕੀ ਤੁਸੀਂ ਆ ਕੇ ਵੇਖਿਓ, ਤੁਹਾਨੂੰ ਨਾ ਮੈਂ ਆਪ ਵੀ ਦੱਸੂਗੀ। ਬਾਕੀ ਬਾਹਲੀਆਂ ਇਹਦੀਆਂ ਸਿਫਤਾਂ ਕਰਨ ਦੀ ਲੋੜ ਨਹੀਂ। ਚੰਗੀ ਮੈਂ ਆ ਵਜਨ ਵਾਲੇ ਪਾਸਿਓਂ ਵੀ, ਤੇ ਦੁੱਧ ਤਾਂ ਤੁਹਾਨੂੰ ਦੱਸਤਾ ਯਾਰ, ਵਾਰ-ਵਾਰ ਇੱਕ ਗੱਲ ਕਰਨੀ ਵੀ ਨਹੀਂ ਚੰਗੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।